ਝੂਠ ਬੋਲਿਆ ਭਗਵੰਤ ਸਿੰਘ ਮਾਨ ਨੇ, ਕਿਹਾ ਹੁਣ 1100 ਕਰ ਦੇਣਾ, 1100 ਭੈਣਾਂ ਦੇ ਖਾਤੇ 'ਚ ਪਾ ਦੇਣਾ। ਮੈਂ ਜ਼ਿੰਮੇਵਾਰੀ ਨਾਲ ਭੈਣੋ ਲਾਲ ਝੰਡੇ ਦੀ ਪਾਰਟੀ ਵੱਲੋਂ ਕਹਿਣਾ ਚਾਹੁੰਦਾ, ਇਹ ਲੋਕ
ਐਸਐਚਓ ਸਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਗੋਇੰਦਵਾਲ ਹਾਏ ਹਾਏ। ਪੰਜਾਬ 'ਚ ਹੁੰਦੀਆਂ ਲੁੱਟਾਂ ਖੋਹਾਂ ਰੋਕਣ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ 'ਚ ਵਿਕਦਾ ਨਸ਼ਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੋਕਾਂ ਨੂੰ ਧੁੱਪੇ ਰੋਲਣ ਵਾਲੀਆਂ ਸਰਕਾਰਾਂ ਹਾਏ ਹਾਏ। ਗੱਲ ਨਹੀਂ ਸੁਣਦਾ ਐਸਐਚਓ ਹਾਏ ਹਾਏ। ਚੋਰ ਨਹੀਂ ਫੜਦਾ ਐਸਐਚਓ ਹਾਏ ਹਾਏ। ਲੋਕਾਂ ਨੂੰ ਧੁੱਪੇ ਬਣਾਉਣ ਵਾਲਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੋਰੀਆਂ ਡਾਕੇ ਮਰਾਉਣ ਵਾਲੇ। ਬੰਦ ਕਰੋ, ਬੰਦ ਕਰੋ। ਪੰਜਾਬ 'ਚ ਹੁੰਦੀਆਂ ਲੁੱਟਾਂ ਖੋਹਾਂ ਰੋਕਣ ਦਾ ਪ੍ਰਬੰਧ ਕਰੋ। ਖਾਕੀ ਵਰਦੀ ਨੂੰ ਤਾਰ ਤਾਰ ਕਰਨ ਵਾਲੇ ਅਧਿਕਾਰੀ ਹਾਏ ਹਾਏ। ਚੋਰਾਂ ਦੀ ਯਾਰ ਪੁਲਿਸ ਹਾਏ ਹਾਏ। ਗੁੰਡਿਆਂ ਦੀ ਸਰਦਾਰ ਪੁਲਿਸ ਹਾਏ ਹਾਏ। ਪੰਜਾਬ 'ਚ ਹੁੰਦੀ ਦਾ ਨਸ਼ਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਚੋਰਾਂ ਦੀ ਯਾਰ ਪੁਲਿਸ ਹਾਏ ਹਾਏ। ਖਾਕੀ ਵਰਦੀ ਨੂੰ ਤਾਰ ਤਾਰ ਕਰਨ ਵਾਲੇ ਪੰਜਾਬ 'ਚ ਹੁੰਦੀਆਂ ਲੁੱਟਾਂ ਖੋਹਾਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ 'ਚ ਵਿਕਦਾ ਨਸ਼ਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ 'ਚ ਆਮ ਪਾਰਟੀ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਸ ਕੀ ਹੋਰ। ਪੰਜਾਬ 'ਚ ਹੁੰਦੀਆਂ ਲੁੱਟਾਂ ਖੋਹਾਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ 'ਚ ਵਿਕਦਾ ਨਸ਼ਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਆਰਐਮਪੀਆਈ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ 'ਚ ਹੁੰਦੀਆਂ ਲੁੱਟਾਂ ਖੋਹਾਂ ਬੰਦ।
18 ਤੋਂ 20 ਸਾਲ ਦੇ ਨਸ਼ਿਆਂ ਨਾਲ ਮਰ ਰਹੇ ਆ। ਹਰ ਰੋਜ਼ ਤੁਸੀਂ ਕੋਈ ਦਿਨ ਨਹੀਂ ਲੰਘਦਾ ਜਿੱਦਣ ਲੋਕਾਂ ਨੂੰ ਰਾਹ ਜਾਂਦਿਆਂ ਨੂੰ ਕੁੱਟਿਆ ਨਾ ਜਾਵੇ, ਵੱਢਿਆ ਨਾ ਜਾਵੇ, ਲੁੱਟਿਆ ਨਾ ਜਾਵੇ। ਤੇ ਹਰ ਦੁਕਾਨਦਾਰ ਜਿਹੜਾ ਮਾੜੀ ਮੋਟੀ ਵੀ ਕਮਾਈ ਕਰਦਾ, ਉਹਨਾਂ ਨੂੰ ਫਿਰੌਤੀਆਂ ਸ਼ਰੇਆਮ ਮੰਗੀਆਂ ਜਾ ਰਹੀਆਂ। ਜੇ ਨਹੀਂ ਕੋਈ ਦਿੰਦਾ, ਉਹਨਾਂ ਦੇ ਬੂਹੇ ਤੇ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ। ਇਸੇ ਤਰੀਕੇ ਨਾਲ ਲੁੱਟਾਂ ਖੋਹਾਂ ਹਰ ਘਰ ਜਿਹੜਾ ਹਰ ਮਹੱਲੇ ਦੇ ਵਿੱਚ ਹੀ ਦੋ ਤਿੰਨ ਘਰ ਰੋਜ਼ ਲੁੱਟੇ ਜਾ ਰਹੇ, ਦੁਕਾਨਾਂ ਲੁੱਟੀਆਂ ਜਾ ਰਹੀਆਂ। ਪਰ ਪ੍ਰਸ਼ਾਸਨ ਦਾ ਹਾਲ ਇਹ ਆ ਵੀ ਜਦੋਂ ਇੱਥੇ ਪਹੁੰਚੀਦਾ ਜਾਂ ਲੋਕ ਸ਼ਿਕਾਇਤ ਕਰਨ ਪਹੁੰਚਦੇ ਆ ਤੇ ਇੱਥੇ ਉਹ ਇੱਕੋ ਇੱਕ ਜਵਾਬ ਆ ਵੀ ਸਾਡੇ ਕੋਲ ਮੁਲਾਜ਼ਮ ਨਹੀਂ, ਸਾਡੇ ਕੋਲ ਜਿਹੜਾ ਵਾ ਉਹ ਹੈ ਨਹੀਂਗਾ, ਅਸੀਂ ਇੱਥੇ ਕਾਰਵਾਈ ਅਜੇ ਸਾਡੇ ਕੋਲ ਨਹੀਂ ਹੋ ਸਕਦੀ। ਲੋਕਾਂ ਦੀ FIR ਕਰਨ ਤੋਂ ਵੀ ਆਨਾਕਾਨੀ ਕੀਤੀ ਜਾਂਦੀ ਆ। ਤੇ ਆ ਸਾਡੇ ਜਿਹੜੇ ਪਾਰਟੀ ਦਾ ਦਫ਼ਤਰ ਜਿੱਥੇ ਲੁੱਟ ਕੀਤੀ ਗਈ ਆ, ਉਹਦਾ ਵੀ ਪਿਛਲੀ 27 28 ਤਰੀਕ ਦੀ ਰਾਤ ਦੀ ਗੱਲ ਆ ਤੇ ਅੱਜ ਤੱਕਰ ਪ੍ਰਸ਼ਾਸਨ ਨੂੰ ਜਦੋਂ ਪੁੱਛ ਲਓ, ਅੱਜ ਜਦੋਂ ਅਸੀਂ ਥਾਣੇ ਪਹੁੰਚੇ ਆ, ਨਾ ਐਸਐਚਓ ਆ, ਨਾ ਕੋਈ ਹੋਰ ਜ਼ਿੰਮੇਵਾਰ ਅਧਿਕਾਰੀ ਆ। ਤੇ ਜਿਹੜਾ ਇੱਕ ਐਸਆਈ ਬਾਹਰ ਆਇਆ, ਉਹ ਕਹਿੰਦਾ ਵੀ ਕੋਈ ਬੰਦਿਆਂ ਦੀ ਤੁਸੀਂ ਟਰੇਸ ਕੀਤੇ ਆ? ਜੇ ਕੋਈ ਚੋਰ ਟਰੇਸ ਕੀਤੇ ਤੇ ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਫੜੀਏ। ਇਹ ਹਾਲ ਆ ਵੀ ਇੱਕ ਐਸਆਈ ਬਾਹਰ ਆ ਕੇ ਸਾਨੂੰ ਪੁੱਛਦਾ ਵੀ ਤੁਸੀਂ ਚੋਰ ਟਰੇਸ ਕੀਤੇ ਕਿ ਨਹੀਂ ਕੀਤੇ। ਇਹ ਵੀ ਜ਼ਿੰਮੇਵਾਰੀ ਘਰ ਵਾਲਿਆਂ ਦੀ ਆ ਵੀ ਜੇ ਕਿਤੇ ਉਹ ਰਾਤ ਨੂੰ ਲੁੱਟ ਕੇ ਖੜਦੇ ਆ ਤੇ ਉਹ ਇਹਦੀ ਪੜਤਾਲ ਕਰਕੇ ਦੱਸਣ ਵੀ ਕਿਹਨਾਂ ਨੇ ਲੁੱਟ ਕੇ ਖੜਿਆ। ਇਹ ਪ੍ਰਸ਼ਾਸਨ ਇਸ ਹੱਦ ਤੱਕ ਨਿੱਘਰ ਗਿਆ। ਇਹਦੇ ਖਿਲਾਫ ਅੱਜ ਦਾ ਧਰਨਾ ਆ। ਅਸੀਂ ਸਮੁੱਚੇ ਤੌਰ ਤੇ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ, ਉਹਦੇ ਖਿਲਾਫ ਜਿਹੜੀਆਂ ਸਮੁੱਚੀਆਂ ਲੁੱਟਾਂ ਖੋਹਾਂ ਹੋ ਰਹੀਆਂ, ਲੋਕਾਂ ਦੇ ਨਾਲ ਜਿਹੜੀਆਂ ਜ਼ਿਆਦਤੀਆਂ ਹੋ ਰਹੀਆਂ, ਪ੍ਰਸ਼ਾਸਨ ਸੁੱਤਾ ਪਿਆ, ਉਹਦੇ ਜਗਾਉਣ ਲਈ ਅਸੀਂ ਅੱਜ ਇੱਥੇ ਧਰਨਾ ਲਾਇਆ ਤੇ ਇਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਪੁਲਿਸ ਪ੍ਰਸ਼ਾਸਨ ਦਾ ਕੋਈ ਜ਼ਿੰਮੇਵਾਰ ਅਧਿਕਾਰੀ ਆ ਕੇ ਇਹ ਤੇ ਕਾਰਵਾਈ ਨਹੀਂ ਕਰਦਾ, ਕਾਰਵਾਈ ਦਾ ਭਰੋਸਾ ਨਹੀਂ ਦਿੰਦਾ, ਉਦੋਂ ਤੱਕ ਇੱਥੇ ਬੈਠਾਂਗੇ, ਇਹ ਧਰਨਾ ਜਾਰੀ ਰਹੂਗਾ।
ਵੈਸੇ ਇਸ ਤਰ੍ਹਾਂ ਵਾ, ਰਾਜ ਨਾਲ ਗੱਲਬਾਤ ਹੋਈ ਹੈ, ਜੋ ਕੋਈ ਮਸਲਾ ਵਾ ਚੋਰੀ ਦਾ ਜਾਂ ਹੋਰ ਕੋਈ ਦਰਖਾਸਤ ਦੀ ਹੋਈ ਹੈ, ਕੋਈ ਕਹਿੰਦੇ ਵੀ ਕਿਸੇ ਨੇ ਕਿਹਾ ਵੀ ਨਹੀਂ ਦੇਣੀ, ਪਰਚਾ ਦਰਜ ਨਹੀਂ ਕਰਨਾ, ਉਹ ਫਾਈਲ ਆਪਣੇ ਕੋਲ ਲੈ ਚੱਲੇ ਆ। ਇਹਨਾਂ ਦੀ ਡੀਐਸਪੀ ਗੋਇੰਦਵਾਲ ਸਾਹਿਬ ਨਾਲ ਮੀਟਿੰਗ ਫਿਕਸ ਕਰਾਤੀ ਆ ਤੇ ਜੇ ਹੋਰ ਵੀ ਕੋਈ ਮਸਲੇ ਆ, ਮੈਂ ਫਿਰ ਦਰਖਾਸਤ ਲਿਖ ਕੇ ਦੇ ਦਿਓ, ਇੱਕ ਦਰਖਾਸਤ ਲਿਖ ਕੇ ਦੇ ਦਿੱਤੀ ਆ। ਇਸ ਤੋਂ ਇਲਾਵਾ ਹੋਰ ਵੀ ਕੋਈ ਹੈਗੀ ਆ, ਉਹ ਮੈਂ ਮੰਗਾ ਲੈਣਾ, ਐਸਐਸਪੀ ਸਾਹਿਬ ਨੂੰ ਦੇ ਕੇ ਦਰਖਾਸਤ ਦੇ ਦਿੰਦਾ ਤੇ ਮਸਲੇ ਸਾਰੇ ਹੱਲ ਕਰ। Thank you.